21 ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਨਿਗਮ ਦੀਆਂ ਚੋਣਾਂ ਸੰਬੰਧੀ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਕੀਤੇ ਗਏ ਪੁਖਤਾ ਇੰਤਜ਼ਾਮਾਂ ਦੀ ਪੂਰੀ ਜਾਣਕਾਰੀ ਸੁਣੋ ਪ੍ਰੋਫੈਸਰ ਹਰਜਿੰਦਰ ਗੋਗਨਾ ਤੋਂ।
ਜਿੱਥੇ ਵੋਟਰ ਆਪਣਾ ਲੋਕਤੰਤਰੀ ਵਿਵਸਥਾ ਦੇ ਵਿੱਚ ਆਪਣੀ ਵੋਟ ਪਾ ਕੇ ਜਿਹੜਾ ਆਪਣਾ ਫਰਜ਼ ਅਦਾ ਕਰਨਗੇ, ਸੰਵਿਧਾਨਕ ਫਰਜ਼ ਵੀ ਹੈ ਉਹਨਾਂ ਦੀ, ਜ਼ਿੰਮੇਵਾਰੀ ਜਿਹੜੀ ਆ ਉਹ ਬੜੀ ਵੱਡੀ ਹੈ ਵੋਟਰ ਦੀ, ਕਿਉਂਕਿ ਬਾਅਦ ਦੇ ਵਿੱਚ ਅਕਸਰ ਸਰਕਾਰਾਂ ਵਾਲੇ ਪਾਸੇ ਨੂੰ ਕਹਿ ਦਿੰਦੇ ਅਸੀਂ, ਲੇਕਿਨ ਸਭ ਤੋਂ ਪਹਿਲਾਂ ਜਿਹੜਾ ਫਰਜ਼ ਹੈ ਲੋਕਤੰਤਰੀ ਵਿਵਸਥਾ ਦੇ ਵਿੱਚ ਉਹ ਵੋਟਰ ਦਾ ਹੈ। ਤਾਂ ਵੋਟਰ ਐਂਡ ਵੋਟ ਇਹ ਦੋਨੋਂ ਜਿਹੜੇ ਆ ਇਹ ਪ੍ਰਾਥਮਿਕ ਤੌਰ ਦੇ ਉੱਪਰ, ਪ੍ਰਾਇਮਰੀ ਤੌਰ ਦੇ ਉੱਪਰ ਜਿਹੜੀ ਇਹਨਾਂ ਦੀ ਜ਼ਿੰਮੇਵਾਰੀ ਹੈ। ਤਾਂ ਪਹੁੰਚਦੇ ਆ ਇਹ ਸਾਰੀ ਜਿਹੜੀ ਇਸ ਵਾਰ ਦੀ ਵਿਵਸਥਾ ਹੈ ਉਹ ਪਹਿਲਾਂ ਗੱਲ ਕਰਦੇ ਆ ਮਾਨਯੋਗ ਸਾਡੇ ਡੀਐਸਪੀ ਸਾਹਿਬ ਭਾਰਤ ਭੂਸ਼ਣ ਜੀ ਸਾਹਿਬ, ਸਟਾਰ ਵਿਜੇ ਚੈਨਲ ਤੋਂ, ਸੱਚ ਦਾ ਪ੍ਰਤੀਕ ਚੈਨਲ ਤੋਂ ਸਵਾਗਤ ਹੈ ਤੁਹਾਡੇ ਵਿੱਚ। ਔਰ ਇਹ ਜਿਹੜੇ ਚੁਣਾਵ ਹੈ ਦੂਸਰਿਆਂ ਦੇ ਨਾਲੋਂ ਅਲੱਗ ਨੇ, ਕਿਉਂਕਿ 9 ਸਾਲ ਬਾਅਦ ਫਗਵਾੜੇ ਦੇ ਵਿੱਚ ਇਹ ਨਗਰ ਨਿਗਮ ਚੋਣ ਜਿਹੜੀ ਹੋ ਰਹੀ ਹੈ, ਲੋਕ ਆਪਣਾ ਨੁਮਾਇੰਦਾ ਪਾਰਸ਼ਦ ਜਾਂ ਕਾਉਂਸਲਰ ਦੇ ਰੂਪ ਦੇ ਵਿੱਚ ਆਪਣਾ ਚੁਣਨ ਜਾ ਰਹੇ ਆ। ਤਾਂ ਇਸ ਸਮੇਂ ਪੁਲਿਸ ਦੇ ਪ੍ਰਬੰਧ ਜਿਹੜੇ ਆ ਉਹ ਕਿਸ ਤਰ੍ਹਾਂ ਦੇ ਕੀਤੇ ਗਏ? ਫਗਵਾੜਾ ਸ਼ਾਂਤ ਜਾਂ ਅਸ਼ਾਂਤ ਕਿਸ ਕੈਟਾਗਰੀ ਦੇ ਵਿੱਚ ਆਉਂਦਾ ਔਰ ਤੁਸੀਂ ਇਸ ਨੂੰ ਕਿਸ ਤਰ੍ਹਾਂ ਜਿਹੜਾ ਲੈ ਕੇ ਚੱਲਦੇ ਹੋ?
ਸਾਡੇ ਵੱਲੋਂ ਜੀ ਪੂਰੇ ਜਿਹੜੇ ਆ ਪੁਖਤਾ ਪ੍ਰਬੰਧ ਜਿਹੜੇ ਆ ਇਲੈਕਸ਼ਨਾਂ ਨੂੰ ਜਿਹੜਾ ਸਮੂਥਲੀ ਜਿਹੜੇ ਮੁਕੰਮਲ ਹੋਣ ਉਹਨਾਂ ਦੇ ਕਰ ਚੁੱਕੇ ਆ ਆਪਾਂ। ਐਸਡੀਐਮ ਸਾਹਿਬ ਵੱਲੋਂ ਵੀ ਜਿਹੜੀਆਂ ਪਾਰਟੀਆਂ ਤੇ ਪੁਲਿਸ ਪਾਰਟੀਆਂ ਵੀ ਜਿਹੜੀਆਂ ਆਲਮੋਸਟ ਜਿਹੜਾ 1 ਘੰਟੇ ਦੇ ਕਰੀਬ ਆਪਾਂ ਸਾਰਾ ਹੀ ਜਿਹੜਾ ਮਟੀਰੀਅਲ ਲੈ ਕੇ ਡਿਸਪੈਚ ਕਰ ਦਾਂਗੇ ਤੇ ਉਸ ਆਪਣੇ ਆਪਣੇ ਪੋਲਿੰਗ ਸਟੇਸ਼ਨ ਤੋਂ ਬੂਥ ਤੇ ਪਹੁੰਚ ਜਾਣ। ਇਸ ਤੋਂ ਇਲਾਵਾ ਆਪਾਂ ਜੀ ਕੁਛ ਜਿਹੜੇ ਆ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਉਹਦੇ ਤੇ ਕੋਈ 40 ਮੁਲਾਜ਼ਮ ਜਿਹੜੇ ਆ ਉਹ ਤੈਨਾਤ ਕੀਤੇ ਆ, ਜਿਹੜੇ ਡਿਊਰਿੰਗ ਇਲੈਕਸ਼ਨ ਜਿਹੜੇ ਆ ਉਹ ਲਗਾਤਾਰ ਪੈਟਰੋਲਿੰਗ ਕਰਦੇ ਰਹਿਣਗੇ। ਔਰ ਫਗਵਾੜੇ ਦੇ ਦੋਨੋਂ ਤਰਫ ਜਿਹੜੇ ਆ ਆਪਾਂ ਪੰਜ ਨਾਕੇ ਲਗਾਏ ਹੋਏ ਆ ਤਾਂ ਕਿ ਕੋਈ ਬਾਹਰ ਦਾ ਬੰਦਾ ਆ ਕੇ ਜਿਹੜਾ ਇੱਥੇ ਆ ਕੇ ਕੋਈ ਨਿਊਸੈਂਸ ਨਾ ਕ੍ਰੀਏਟ ਕਰੇ ਜਾਂ ਕੋਈ ਐਸੀ ਕੋਈ ਗੱਲ ਨਾ ਹੋਵੇ ਕਿ ਜਿਹਦੇ ਨਾਲ ਪ੍ਰੋਬਲਮ ਕ੍ਰੀਏਟ ਹੋਵੇ। ਤੇ ਮੇਰੇ ਵੱਲੋਂ ਇਹ ਲੋਕਾਂ ਨੂੰ ਅਪੀਲ ਆ ਕਿ ਸ਼ਾਂਤਮਈ ਢੰਗ ਨਾਲ ਆਉਣ ਔਰ ਵੱਧ ਤੋਂ ਵੱਧ ਜਿਹੜਾ ਵੋਟਾਂ ਪਾ ਕੇ ਇਸ ਜਿਹੜੀ ਲੋਕਤੰਤਰ ਦੀ ਜਿਹੜੀ ਹੈਗੀ ਆ ਉਹਨੂੰ ਕਾਮਯਾਬ ਕਰਨ।
ਸਰ, ਅਗਰ ਅੰਕੜਿਆਂ ਦੀ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਹੁਣੇ ਦੱਸਿਆ ਕਿ 50 ਵਾਰਡ ਆ ਜਿਹਦੇ ਵਿੱਚ 40 ਮੁਲਾਜ਼ਮ ਜਿਹੜੇ ਆ ਪੈਟਰੋਲਿੰਗ ਪਾਰਟੀ ਦੇ ਨਾਲ ਅਟੈਚ ਨੇ, ਇੱਕ ਪੋਲਿੰਗ ਬੂਥ ਦੇ ਉੱਪਰ ਕਿੰਨੇ ਸਾਡੇ ਮੁਲਾਜ਼ਮ ਜਿਹੜੇ ਤਾਇਨਾਤ ਰਹਿਣਗੇ?
ਇਹ ਵੱਖ ਵੱਖ ਨਾਰਮ ਹੈ ਜੀ। ਜਿਹੜਾ ਸਿੰਗਲ ਨਾਰਮ ਹੈ ਜਿੱਦਾਂ ਉਹਦੇ ਤੇ ਪੰਜ ਮੁਲਾਜ਼ਮ, ਜਿਹੜੇ ਡਬਲ ਆ ਉਹਦੇ ਤੇ 6 ਆ। ਇਸੇ ਤਰ੍ਹਾਂ ਹੀ ਪੈਂਟਾ, ਕੁਆਡ ਜਿਹੜੇ ਅਲੱਗ-ਅਲੱਗ ਨਾਰਮ ਦੇ ਮੁਤਾਬਕ ਜਿਹੜੇ ਲਾਏ ਗਏ ਆ। ਜਿਹੜੇ ਸੈਂਸਿਟਿਵ ਜਾਂ ਹਾਈਪਰ ਸੈਂਸਿਟਿਵ ਸਾਡੇ ਬੂਥ ਆ, ਉਹਨਾਂ ਨੂੰ ਵੀ ਆਪਾਂ ਪੈਟਰੋਲਿੰਗ ਪਾਰਟੀ ਨਾਲ ਅਲੱਗ ਤਰੀਕੇ ਨਾਲ ਕਵਰ ਕਰਦੇ ਰਹਾਂਗੇ।
ਅਗਰ ਸਰ ਫਿਰ ਗੱਲ ਕਰੀਏ ਅੰਕੜਿਆਂ ਦੇ ਰੂਪ ਦੇ ਵਿੱਚ ਜਾਵਾਂ ਤਾਂ 110 ਵਾਰਡ ਜਿਨ੍ਹਾਂ ਦੇ ਵਿੱਚੋਂ ਡਬਲ ਵਾਲੇ ਵੀ ਹੋਣਗੇ ਕਈ ਸਾਰੇ, ਤਾਂ ਲਗਭਗ ਕਿੰਨੇ ਕੁ ਮੁਲਾਜ਼ਮ ਜਿਹੜੇ ਆ ਇਸ ਸਮੇਂ ਡੈਪਿਊਟ ਕੀਤੇ ਗਏ?
ਮੈਂ ਪਹਿਲਾਂ ਦੱਸਿਆ ਜੀ, ਜਿਹੜਾ ਟੋਟਲ ਸਾਡਾ 313 ਜਿਹੜੇ ਆ ਉਹ ਮੁਲਾਜ਼ਮ ਡਿਪਿਊਟ ਕੀਤੇ ਗਏ ਆ। ਇਹਦੇ 'ਚ ਆਪਾਂ ਜਿਹੜੀ ਬੂਥ ਸਿਕਿਉਰਿਟੀ ਆ, ਕਮ ਜਿਹੜੀ ਪੈਟਰੋਲਿੰਗ ਪਾਰਟੀਆਂ ਆ, ਕਮ ਜਿਹੜੇ ਨਾਕੇ ਆ, ਟੋਟਲ 313 ਦੇ ਕਰੀਬ ਜਿਹੜੇ ਆ ਉਹ ਮੁਲਾਜ਼ਮ ਤੈਨਾਤ ਕੀਤੇ।
ਤੋ ਆਪਣੇ ਦਰਸ਼ਕਾਂ ਤੱਕ ਇਹ ਜਿਹੜੀ ਸੂਚਨਾ ਜਿਹੜੀ ਹੈ, ਅੰਕੜਿਆਂ ਦੀ ਗੇਮ ਜਿਹੜੀ ਸੀ, ਉਹ ਮਾਨਯੋਗ ਡੀਐਸਪੀ ਸਾਹਿਬ ਨੇ ਤੁਹਾਡੇ ਨਾਲ ਸ਼ੇਅਰ ਜਿਹੜੀ ਕੀਤੀ ਹੈ ਕਿ 313 ਇਨ ਆਲ ਜਿਹੜੇ ਆ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਆ, ਉਹ ਇਸ ਚੋਣ ਦੇ ਲਈ, ਨਗਰ ਨਿਗਮ ਚੋਣ ਦੇ ਲਈ ਡਿਊਟੀ ਜਿਹੜੀ ਹੈ ਉਹ ਮੁਸਤੈਦੀ ਦੇ ਨਾਲ ਜਿਹੜਾ ਕਰ ਰਹੇ ਆ ਔਰ ਪੈਨੀ ਨਜ਼ਰ ਜਿਹੜੀ ਹੈ ਵਿਭਾਗ ਦੇ ਵੱਲੋਂ ਰੱਖੀ ਜਾ ਰਹੀ ਹੈ, ਕੋਆਰਡੀਨੇਸ਼ਨ ਆਪਸ ਦੇ ਵਿੱਚ ਪੋਲਿੰਗ ਪਾਰਟੀਆਂ ਦਾ ਔਰ ਜਿਹੜਾ ਪੁਲਿਸ ਵਿਭਾਗ ਦਾ ਜਿਹੜਾ। ਹਾਂਜੀ, ਹਾਂਜੀ, ਹਾਂਜੀ। ਐਸਡੀਐਮ ਸਾਹਿਬ, ਥੋੜ੍ਹੀ ਗੱਲ ਕਰਾਂਗੇ ਆਪਾਂ ਸਰ ਦੇ ਨਾਲ ਕਿ ਨਗਰ ਨਿਗਮ ਚੋਣਾਂ ਦੇ ਲਈ, ਕਿਉਂਕਿ ਇੱਕਦਮ ਜਿਸ ਵੇਲੇ ਉੱਪਰੋਂ ਆਇਆ, ਲਗਭਗ ਪ੍ਰਸ਼ਾਸਨ ਇੱਕ ਮਹੀਨਾ ਪਹਿਲਾਂ ਇਸ ਦੇ ਪ੍ਰਤੀ ਤਿਆਰ ਹੋ ਗਿਆ ਸੀ। ਇਸ ਵੇਲੇ ਨੋਟੀਫਿਕੇਸ਼ਨ ਆਉਣ ਤੋਂ ਪਹਿਲਾਂ ਹੀ, ਜਿਸ ਵੇਲੇ ਉੜਦੀਆਂ ਉੜਦੀਆਂ ਖਬਰਾਂ ਵੀ ਚਾਹੇ ਆਈਆਂ, ਲੇਕਿਨ ਤੁਸੀਂ ਮੈਨੂੰ ਪਤਾ ਕਿ ਅਸੀਂ ਡਿਪਾਰਟਮੈਂਟ ਵੱਲੋਂ ਮੈਂਟਲੀ ਤੌਰ ਦੇ ਉੱਪਰ ਅਸੀਂ ਤਿਆਰ ਹੋ ਗਏ ਸੀ ਕਿ ਸਾਡਾ ਇਹ ਜਿਹੜਾ ਇੱਕ ਪ੍ਰਕਾਰ ਦਾ ਇਹਨੂੰ ਇਵੈਂਟ ਕਹਿ ਲਈਏ, ਤਾਂ ਉਹ ਤਿਆਰ ਸੀ। ਮੈਂ ਹੁਣੇ ਡੀਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਆ, ਭਾਰਤ ਭੂਸ਼ਣ ਜੀ ਨਾਲ, ਉਹਨਾਂ ਨੇ ਵੀ ਟੋਟਲ ਦੱਸਿਆ ਕਿ 300 ਤੋਂ ਵੱਧ ਜਿਹੜੇ ਮੁਲਾਜ਼ਮ ਆ ਇਸ ਦੇ ਵਿੱਚ ਜਿਹੜੇ ਲੱਗੇ ਹੋਏ ਆ, ਹਰ ਵਾਰਡ ਦੇ ਉੱਪਰ ਇੱਕ ਪੈਨੀ ਨਜ਼ਰ ਜਿਹੜੀ ਆ ਪੁਲਿਸ ਦੀ ਰੱਖੀ ਜਾ ਰਹੀ। ਤਾਂ ਤੁਹਾਡੇ ਵੱਲੋਂ ਇੱਕ ਲੋਕਾਂ ਨੂੰ ਅਪੀਲ ਕਿ ਇਸ ਦੇ ਵਿੱਚ ਬੇਖੌਫ ਹੋ ਕੇ ਆਪਣਾ ਮਤਦਾਨ ਜਿਹੜਾ ਜ਼ਰੂਰ ਕਰਨ ਔਰ ਨੰਬਰ 2 ਦੇ ਉੱਪਰ ਕਿਹੜੀਆਂ ਕਿਹੜੀਆਂ ਗੱਲਾਂ ਦਾ ਮੇਨ ਧਿਆਨ ਜਿਹੜਾ ਉਹਨਾਂ ਨੂੰ ਰੱਖਣਾ ਚਾਹੀਦਾ?
ਤੁਸੀਂ ਜ਼ਿਕਰ ਕਰ ਹੀ ਦਿੱਤਾ ਕਿ ਲੋਕਾਂ ਨੂੰ ਤਾਂ ਇਹੀ ਅਪੀਲ ਹੈ ਕਿ ਵੱਧ ਚੜ੍ਹ ਕੇ ਵੋਟਿੰਗ ਪ੍ਰੋਸੈਸ ਵਿੱਚ ਹਿੱਸਾ ਲੈਣ ਤੇ ਸ਼ਾਂਤੀਪੂਰਵਕ ਇਸ ਕੰਮ ਨੂੰ ਨੇਪਰੇ ਚਾੜ੍ਹਨ। ਰਿਜ਼ਲਟ ਕੱਲ੍ਹ ਸ਼ਾਮ ਨੂੰ ਡਿਕਲੇਅਰ ਕਰਤਾ ਜਾਏਗਾ ਤੇ ਮੈਂ ਸਾਰੇ ਉਮੀਦਵਾਰਾਂ ਨੂੰ ਸ਼ੁਭਕਾਮਨਾਵਾਂ ਦਿੰਦਾ ਕਿ ਤਿਆਰੀ ਸਾਡੇ ਵੱਲੋਂ ਪੁਖਤਾ ਹੈ, ਸਿਕਿਉਰਿਟੀ ਵੱਲੋਂ ਵੀ ਤੇ ਸਟਾਫ ਵੱਲੋਂ ਵੀ।
ਤੇ ਸਰ, ਪੋਲਿੰਗ ਕਿੰਨੇ ਵਜੇ ਸਟਾਰਟ ਹੋਣੀ ਔਰ ਕਿੰਨੇ ਵਜੇ ਕਲੋਜ਼ ਦਾ ਬਟਨ ਜਿਹੜਾ ਦਬਾਇਆ ਜਾਣਾ?
ਸਵੇਰੇ 7 ਵਜੇ ਪੋਲਿੰਗ ਦਾ ਪ੍ਰੋਸੈਸ ਸ਼ੁਰੂ ਹੋਏਗਾ, ਸ਼ਾਮ ਦੇ 4 ਵਜੇ ਤੱਕ ਚੱਲੇਗਾ।
ਸੋ ਦਰਸ਼ਕਾਂ ਤੱਕ ਇਹ ਸੂਚਨਾ ਹੈ ਜੀ ਕਿ ਸਵੇਰੇ 7 ਵਜੇ ਤੁਸੀਂ ਜਿਹੜਾ ਆਪਣਾ ਮਤਦਾਨ ਜਿਹੜਾ ਵਾ ਕਰ ਸਕਦੇ ਹੋ ਔਰ ਕਰਨਾ ਵੀ ਚਾਹੀਦਾ। ਲੋਕਤੰਤਰੀ ਵਿਵਸਥਾ ਦੇ ਵਿੱਚ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣਾ ਜਿਹੜਾ ਪਰਮ ਯੋਗਦਾਨ ਦਈਏ। ਆਪਣਾ ਨੁਮਾਇੰਦਾ ਜਿਹੜਾ ਹੈ, ਜਿਹੜਾ ਸਾਡੀ ਆਵਾਜ਼ ਜਿਹੜੀ ਹੈ ਉਹ ਅਲੱਗ-ਅਲੱਗ ਜਿਹੜੇ ਵੀ ਪੋਰਟਫੋਲੀਓ ਨੇ ਜਿੱਥੇ ਸਾਡੀ ਆਵਾਜ਼ ਜਿਹੜੀ ਪਹੁੰਚਣੀ ਚਾਹੀਦੀ ਹੈ, ਜਾਂ ਉਹਨਾਂ ਦੇ ਜਿਹੜੇ ਨਿੱਜੀ ਕੰਮ ਆ ਜਾਂ ਵਾਰਡ ਦੇ ਕੰਮ ਆ ਜਾਂ ਸਮਾਜਿਕ ਜਾਂ ਜਿਹੜੇ ਸਾਡੇ ਨਿੱਜੀ ਜਿਹੜੇ ਕੰਮ ਆ, ਉਹਨਾਂ ਤੱਕ ਇੱਕ ਜਿਹੜਾ ਤੁਹਾਡਾ ਨੁਮਾਇੰਦਾ ਹੈ, ਜਿਹੜਾ ਕਾਉਂਸਲਰ ਹੈ, ਉਹ ਤੁਹਾਡਾ ਸਭ ਤੋਂ ਨੇੜੇ ਦਾ ਜਿਹੜਾ ਵਾ, ਉਹ ਤੁਹਾਡਾ ਇੱਕ ਰਿਸ਼ਤੇਦਾਰ ਆਪਾਂ ਜਿਹੜਾ ਮੰਨ ਕੇ ਚੱਲੀਏ, ਜਿਹੜਾ ਤੁਹਾਡੀ ਆਵਾਜ਼ ਨੂੰ ਲੈ ਕੇ ਜਾਊਗਾ। ਤੁਹਾਡਾ ਉਹ ਵਾਰਡ ਦਾ ਸੇਵਾਦਾਰ ਵੀ ਹੈ, ਤੁਹਾਡਾ ਜਿਹੜਾ ਇੱਕ ਆਵਾਜ਼ ਬੁਲੰਦ ਕਰਨ ਵਾਲਾ ਤੁਹਾਡਾ ਇੱਕ ਮਾਧਿਅਮ ਵੀ ਹੈ। ਤੇ ਇਸ ਮਾਧਿਅਮ ਦੀ ਚੋਣ ਦੇ ਲਈ ਸੋ ਸਾਥੀ ਖੜੇ ਆ ਜੀ, ਮੈਂ ਦੇਖ ਰਿਹਾ ਫਗਵਾੜਾ ਦੀ ਸਾਡੀ ਜਿਹੜੀ ਪ੍ਰਸ਼ਾਸਨਿਕ ਮੰਡਲ ਦੇ ਉੱਪਰ ਮੇਰੇ ਸਾਥੀ ਜਿਹੜੇ ਖੜੇ ਆ, ਅਜੇ ਬਸਰਾ ਜੀ ਖੜੇ ਆ ਔਰ ਹਾਂਜੀ, ਸਰਬਜੀਤ ਜੀ ਖੜੇ ਆ, ਜਗਦੀਪ ਜੀ ਔਰ ਹਾਂ, ਮਿਸ਼ਰਾ ਜੀ। ਕਿਸ ਤਰ੍ਹਾਂ ਦੀਆਂ ਤਿਆਰੀਆਂ ਅਜੇ ਜੀ ਚੱਲ ਰਹੀਆਂ? ਬਾਅਦ ਫਿਰ ਆਪਾਂ ਜਿਹੜਾ ਚੱਲਾਂਗੇ ਇਸ ਵੇਲੇ ਟੇਬਲ ਦੇ ਉੱਪਰ ਜਿਹੜਾ ਵਾ, ਅਗਰ ਸਟੇਜ ਮੈਂ ਦੇਖਾਂ ਤਾਂ ਸਟੇਜ ਦੇ ਉੱਪਰ ਦੇਖਦੇ ਆ, ਤਾਂ ਇਹਦੇ ਵਿੱਚ ਵੀ ਟੀਮਸ ਜਿਹੜੀਆਂ ਵਾ ਉਹ ਲਗਭਗ ਕੰਪਲੀਟ ਹੋ ਗਈਆਂ ਜੀ। ਇਸ ਤਰ੍ਹਾਂ ਜਿਹੜਾ ਬੁਲਾਇਆ ਜਾਂਦਾ ਜੀ, ਤੁਹਾਡੀ ਜਾਣਕਾਰੀ ਦਰਸ਼ਕਾਂ ਤੱਕ ਜਿਹੜਾ ਪਹੁੰਚਾਈਏ। ਟੇਬਲ ਲੱਗਾ ਹੋਇਆ, ਪਾਰਟੀਆਂ ਜਿਹੜੀਆਂ ਪਹਿਲਾਂ ਦੀ ਬਣੀਆਂ ਹੋਈਆਂ ਉਹਨਾਂ ਨੂੰ ਸੱਦਿਆ ਜਾਂਦਾ ਵਾ ਔਰ ਸੱਦ ਕੇ ਉਹਨਾਂ ਨੂੰ ਜਿਹੜਾ ਹਦਾਇਤਾਂ ਦੇ ਕੇ ਵੀ ਸਮਾਨ ਜਿਹੜਾ ਇੱਕ ਪਾਸੇ ਤੋਂ ਜਿਹੜਾ ਦੇ ਦਿੱਤਾ ਜਾਂਦਾ। ਸੋ ਸੱਚ ਦੇ ਪ੍ਰਤੀਕ ਵਿਜੇ ਸਟਾਰ ਚੈਨਲ ਦੇ ਵੱਲੋਂ ਇੱਕ ਵਾਰ ਫੇਰ ਇਸ ਜੁੜਾਵ ਸਾਡਾ ਮੇਨ ਮਕਸਦ ਕੀ ਹੈ, ਜਿੱਥੇ ਅਸੀਂ ਸੱਚ ਦਾ ਪ੍ਰਤੀਕ ਸ਼ਬਦ ਦਾ ਇਸਤੇਮਾਲ ਕਰਦੇ ਹਾਂ ਕਿ ਕਲੀਅਰ ਕੱਟ ਤੁਹਾਡੇ ਤੱਕ ਜਿਹੜੀ ਹੈ ਜਾਣਕਾਰੀ ਲੈ ਕੇ ਆਉਣੀ। ਅਸੀਂ ਅਲੱਗ-ਅਲੱਗ ਮੁੱਦਿਆਂ ਦੇ ਉੱਪਰ ਹਮੇਸ਼ਾ ਹੀ ਖੁੱਲ੍ਹ ਕੇ ਅਸੀਂ ਗੱਲ ਕਰਦੇ ਹਾਂ। ਇਸ ਚੁਣਾਵ ਦੇ ਵਿੱਚ ਵੀ ਜਿਹੜਾ ਫਗਵਾੜੇ ਦਾ ਮਾਹੌਲ, ਫਗਵਾੜੇ ਦੇ ਅਲੱਗ-ਅਲੱਗ ਜਿੱਥੇ ਕਿਤੇ ਵੀ ਕੁਝ ਹੋਇਆ, ਉੱਥੇ ਹਮੇਸ਼ਾ ਹੀ ਸਾਡਾ ਇਹ ਚੈਨਲ ਜਿਹੜਾ ਵਾ ਉਹ ਡਟ ਕੇ ਆਵਾਮ ਦੀ ਆਵਾਜ਼ ਦੇ ਲਈ ਅਸੀਂ ਜਿਹੜਾ ਆਵਾਜ਼ ਆ ਹਮੇਸ਼ਾ ਹੀ ਬੁਲੰਦ ਕੀਤੀ ਹੈ। ਸੋ ਇਸੇ ਤਰ੍ਹਾਂ ਨਵੇਂ ਮੁੱਦਿਆਂ ਦੇ ਉੱਪਰ ਤੁਹਾਡੇ ਤੱਕ ਜਿਹੜਾ ਇੱਕ ਸੱਚ ਜਿਹੜਾ ਹੈ ਉਸ ਦੇ ਪਹਿਲੂ ਨੂੰ ਲੈ ਕੇ ਅਸੀਂ ਹਮੇਸ਼ਾ ਹੀ ਹਾਜ਼ਰ ਰਹਾਂਗੇ। ਤਦ ਤੱਕ ਨਮਸਕਾਰ ਜੀ।